ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ।
ਹੂੰ।
ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ। ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹੈਂ? ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਹੂੰ। ਤੇ ਕਿੰਨੇ ਬੰਦੇ ਆਏ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਹਾਂ, ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ, ਹਾਲੇ ਨਹੀਂ ਪਤਾ।
ਹਾਂ। ਅੱਛਾ ਜੀ, ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ।
ਘਰ ਵੀ ਹੋਣੀ ਚਾਹੀਦੀ।
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਲਾਗੇ ਹੋਈ ਹੈ, ਗਗਨ ਹੈਗੇ ਆ ਫਰਨੀਚਰ ਵਾਲੇ, ਉੱਥੇ ਹੋਈ ਹੈ ਜੀ। ਆਏ ਹਾਂ, ਹੁਣ ਵੈਰੀਫਾਈ ਕਰ ਰਹੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਰ?
ਇਹ ਕਹਿ ਰਹੇ ਆ ਜੀ, ਹੁਣ ਚੈੱਕ ਕਰਦੇ ਆ, ਅਸੀਂ ਪਹੁੰਚੇ ਆ ਇੱਥੇ, ਦੇਖਦੇ ਆ ਕੀ ਹੈ।
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ?
ਹਾਂ, ਸਾਰਾ ਥੋਰਲੀ ਕਰ ਰਹੇ ਆ, ਪਰਸਨਲ ਪੁੱਛ ਰਹੇ ਆ ਜੀ, ਅਜੇ ਪਹੁੰਚੇ ਆ ਇੱਥੇ, ਦੇਖ ਰਹੇ ਆ ਸਾਰਾ ਕੁਝ। ਹਾਂ, ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਕਿੰਨੀਆਂ ਗੋਲੀਆਂ ਸਰ ਲੱਗੀਆਂ ਨੇ ਜੀ ਉਹਦੇ?
ਅਜੇ ਕਲੀਅਰ ਨਹੀਂ, ਹਸਪੀਟਲ ਗਿਆ ਉਹ, ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ, ਹੁਣ ਸਾਰਾ ਕਰ ਰਹੇ।
ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ?
ਹਾਂ, ਬਿਲਕੁਲ ਕਰਾਂਗੇ ਜੀ, ਆਇਡੈਂਟੀਫਾਈ ਕਰਕੇ ਕੀਤਾ ਜਾਊਗਾ।
ਠੀਕ।
ਸਾਰੇ ਕੋਈ ਰੰਜਿਸ਼ ਦੇ ਮੁਤਾਬਕ ਆਏ ਸੀ ਜਾਂ ਕਹੀਂ ਲੁੱਟਣ ਦੇ ਕੇ ਚਾਹੇ?
ਇਹਨਾਂ ਦਾ ਲੜਕਾ ਇੱਕ ਬਾਹਰ ਹੈ, ਉਹ ਕੁਝ ਲੈਣ ਦੇਣ ਦਾ ਵੀ ਹੋ ਸਕਦਾ, ਇਸ਼ੂ ਹੋ ਸਕਦੇ ਆ, ਤੇ ਇਹ ਸਾਰਾ ਚੈੱਕ ਕਰਕੇ, ਥੋਰਲੀ ਚੈੱਕ ਕਰਕੇ ਫੇਰ ਹੀ।